ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ YouTube channel Jatt boys ਦੇ ਵਿੱਚ। ਸਿੱਧੂ ਮੂਸੇਵਾਲੇ ਦੇ ਚਾਹਣ ਵਾਲੇ ਫੈਨਸ ਲਈ ਇੱਕ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਅੱਜ ਪ੍ਰਮਾਤਮਾ ਨੇ ਸਾਡਾ ਸਿੱਧੂ ਮੂਸੇਵਾਲਾ ਵਾਪਸ ਕਰ ਦਿੱਤਾ ਹੈ, ਜਿਸ ਦੀ ਜਾਣਕਾਰੀ ਸਿੱਧੂ ਮੂਸੇਵਾਲੇ ਦੇ ਪਿਤਾ balkaur singh ਵੱਲੋਂ ਸਾਂਝੀ ਕੀਤੀ ਗਈ ਹੈ। balkaur singh ਨੇ ਇਹ ਪੋਸਟ ਸਾਂਝੀ ਕਰਦਿਆਂ ਕੈਪਸ਼ਨ ਦੇ ਵਿੱਚ ਲਿਖਦਿਆਂ ਆਖਿਆ, ਸ਼ੁਭਦੀਪ ਨੂੰ ਚਾਹਣ ਵਾਲੀਆਂ ਲੱਖਾਂ ਕਰੋੜਾਂ ਰੂਹਾਂ ਦੀਆਂ ਅਸੀਸਾਂ ਨਾਲ ਅਕਾਲ ਪੁਰਖ ਨੇ ਸਾਡੀ ਝੋਲੀ ਵਿੱਚ ਸ਼ੁਭ ਦਾ ਛੋਟਾ ਵੀਰ ਪਾਇਆ ਹੈ। ਵਾਹਿਗੁਰੂ ਜੀ ਦੀ ਮਿਹਰ ਬਖਸ਼ਾਂ, ਪਰਿਵਾਰ ਸਾਡਾ ਬਿਲਕੁਲ ਤੰਦਰੁਸਤ ਹੈ। ਸੋ ਉੱਥੇ ਹੀ ਅਫਸਾਨਾ ਖਾਨ ਜੀ ਦੇ ਬ੍ਰਦਰ ਖੁਦਾ ਬਖਸ਼ ਨੇ ਵੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕੀਤਾ, ਅੱਜ ਮੇਰਾ ਭਰਾ ਵਾਪਸ ਆ ਗਿਆ, ਵਾਹਿਗੁਰੂ ਜੀ ਮਿਹਰ ਕਰਨ। ਸੋ ਦੋਸਤੋ, ਤੁਸੀਂ ਸਕਰੀਨ ਉੱਪਰ ਤਸਵੀਰ ਦੇਖ ਸਕਦੇ ਹੋ, ਸਿੱਧੂ ਮੂਸੇਵਾਲੇ ਦੇ ਪਿਤਾ balkaur singh ਦੀ ਗੋਦੀ ਵਿੱਚ ਉਹਨਾਂ ਦਾ ਛੋਟਾ ਪੁੱਤਰ ਬੈਠਾ ਹੋਇਆ ਹੈ ਤੇ ਨਾਲ ਹੀ ਸਿੱਧੂ ਮੂਸੇਵਾਲੇ ਦੀ ਤਸਵੀਰ ਵੀ ਹੈ। ਇਸ ਮੌਕੇ ਤੇ ਛੋਟਾ ਜਿਹਾ ਕੇਕ ਕੱਟ ਵੀ ਕੀਤਾ ਗਿਆ, ਜਿਸ ਉੱਪਰ ਲਿਖਿਆ ਗਿਆ ਹੈ ਹੈਪੀ ਬਰਥਡੇ। ਸੋ ਬਾਈ ਜੀ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਇੱਕ ਵਾਰੀ ਕੰਗ੍ਰੈਚੁਲੇਸ਼ਨ ਲਿਖਣਾ ਨਾ ਭੁੱਲਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਆਪਾਂ ਇਦਾਂ ਹੀ ਨਵੀਆਂ ਵੀਡੀਓ ਲੈ ਕੇ ਮਿਲਦੇ ਰਵਾਂਗੇ ਤੁਹਾਡੇ ਨਾਲ।
ਹੋ ਜਿੰਨਾ ਚਿਰ ਜਾਊ ਧੌਣ ਚੱਕ ਜਾਊਗਾ, ਭਾਵੇਂ ਇੱਕ ਮਿੰਟ ਭਾਵੇਂ ਸਾਲ।